ਪੰਜਾਬੀ ਮਿਊਜ਼ਿਕ ਇੰਡਸਟਰੀ ਤੋਂ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਪੰਜਾਬੀ ਗਾਇਕ Diljit Dosanjh ਨੇ ਆਪਣੀ ਮੈਨੇਜਰ ਸੋਨਾਲੀ ਸਿੰਘ ਨੂੰ ਅਲਵਿਦਾ ਆਖ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਸੋਨਾਲੀ ਲੰਮੇ ਸਮੇਂ ਤੋਂ ਦਿਲਜੀਤ ਨੂੰ ਉਹਨਾਂ ਦੇ ਕੰਮਕਾਜ ਲਈ ਸੰਭਾਲ ਰਹੀ ਸੀ, ਪਰ ਹੁਣ ਉਹ ਦਿਲਜੀਤ ਦੇ ਨਾਲ ਨਹੀਂ ਹੈ। ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਸੋਨਾਲੀ ਸਿੰਘ ਨੂੰ Diljit Dosanjh ਵੱਲੋਂ ਨੌਕਰੀ ਤੋਂ ਕੱਢ ਦਿੱਤਾ ਗਿਆ। ਇਸ ਦੇ ਪਿੱਛੇ ਕੀ ਕਾਰਨ ਹੋ ਸਕਦੇ ਨੇ, ਆਓ ਤੁਹਾਨੂੰ ਵਿਸਥਾਰ ਦੇ ਵਿੱਚ ਦੱਸਦੇ ਹਾਂ। Diljit Dosanjh ਇਸ ਸਮੇਂ ਦੁਨੀਆ ਭਰ ਦੇ ਵਿੱਚ ਮਸ਼ਹੂਰ ਨੇ। Diljit Dosanjh ਖੁਦ ਇੱਕ ਕਾਬਲ ਗਾਇਕ ਅਤੇ ਐਕਟਰ ਵੀ ਨੇ, ਪਰ ਇਸ ਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਉਹਨਾਂ ਦੀ ਇਸ ਕਾਮਯਾਬੀ ਦੇ ਪਿੱਛੇ ਜੇਕਰ ਕਿਸੇ ਦਾ ਨਾਮ ਆਉਂਦਾ ਹੈ ਤਾਂ ਉਹ ਹੈ ਸੋਨਾਲੀ ਸਿੰਘ। ਇਸ ਗੱਲ ਦਾ ਜ਼ਿਕਰ ਖੁਦ ਦਿਲਜੀਤ ਨੇ ਵੀ ਕਈ ਵਾਰ ਆਪਣੀ ਕਈ ਇੰਟਰਵਿਊਜ਼ ਦੌਰਾਨ ਕੀਤਾ ਹੈ। ਦਿਲਜੀਤ ਨੇ ਇੱਕ ਵਾਰ ਇੱਕ ਇੰਟਰਵਿਊ ਦੌਰਾਨ ਕਿਹਾ ਕਿ ਜੋ ਵੀ ਮੈਂ ਸੋਚਦਾ ਹਾਂ ਕਿ ਕੀ ਅਸੀਂ ਇਸ ਤਰੀਕੇ ਦੇ ਨਾਲ ਕਰ ਸਕਦੇ ਹਾਂ, ਸੋਨਾਲੀ ਅਗਲੇ ਹੀ ਪਲ ਉਸ ਨੂੰ ਪੂਰਾ ਕਰਨ ਦੇ ਵਿੱਚ ਜੁਟ ਜਾਂਦੀ ਹੈ। ਤਾਂ ਫਿਰ ਅਜਿਹਾ ਕੀ ਹੋਇਆ ਕਿ ਦਿਲਜੀਤ ਨੇ ਸੋਨਾਲੀ ਨੂੰ ਆਪਣੀ ਟੀਮ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ? ਮਿਲ ਰਹੀਆਂ ਰਿਪੋਰਟਾਂ ਦੇ ਅਨੁਸਾਰ ਸੋਨਾਲੀ ਸਿੰਘ ਨੂੰ ਆਖਰੀ ਵਾਰ Diljit Dosanjh ਦੇ ਨਾਲ ਅਪ੍ਰੈਲ ਦੇ ਮਹੀਨੇ ਦੇ ਪਹਿਲੇ ਹਫ਼ਤੇ ਦੇ ਵਿੱਚ ਦੇਖਿਆ ਗਿਆ ਸੀ, ਜਦੋਂ ਉਹ ਲਾਸ ਐਂਜਲਸ ਦੇ ਵਿੱਚ ਹਾਲੀਵੁੱਡ ਅਦਾਕਾਰ will Smith ਨੂੰ ਮਿਲਿਆ ਸੀ। ਉਦੋਂ ਤੋਂ ਦੋਵੇਂ ਇਕੱਠੇ ਕੰਮ ਕਰ ਰਹੇ ਸੀ। ਇਹ ਤਸਵੀਰਾਂ ਇਹ ਸਭ ਕੁਝ ਬਿਆਨ ਕਰਦੀਆਂ ਨੇ। ਅਦਾਕਾਰ ਅਤੇ ਗਾਇਕ Diljit Dosanjh ਹਾਲ ਹੀ ਦੇ ਵਿੱਚ ਮੇਟ ਗਾਲਾ ਲੁੱਕ ਦੇ ਵਿੱਚ ਪਹਿਰਾਵੇ ਦੇ ਲਈ ਸੁਰਖੀਆਂ ਦੇ ਵਿੱਚ ਰਹੇ। ਵੈਸੇ ਵੀ ਦਿਲਜੀਤ ਤੋਂ ਅਕਸਰ ਹੀ ਸੁਰਖੀਆਂ ਦੇ ਵਿੱਚ ਰਹਿੰਦੇ ਨੇ। ਇੱਕ ਵਾਰ ਫੇਰ ਉਹ ਖਬਰਾਂ ਦੇ ਵਿੱਚ ਸੀ, ਪਰ ਇਸ ਸੰਬੰਧੀ ਸੋਨਾਲੀ ਵੱਲੋਂ ਕੋਈ ਵੀ ਪੋਸਟ ਜਾਂ ਉਸ ਦੀ ਕੋਈ ਵੀ ਤਸਵੀਰ ਸਾਂਝੀ ਨਹੀਂ ਕੀਤੀ ਗਈ ਸੋਸ਼ਲ ਮੀਡੀਆ ਦੇ ਉੱਤੇ। ਸੋਨਾਲੀ ਅਕਸਰ ਹੀ ਕਿਸੇ ਇਵੈਂਟ ਮਗਰੋਂ ਉਸ ਦੇ ਬਿਹਾਈਂਡ ਦਾ ਸੀਨਜ਼, ਯਾਨੀ ਕਿ ਸਟੇਜ ਦੇ ਪਿੱਛੇ ਦੀਆਂ ਤਸਵੀਰਾਂ, ਵੀਡੀਓਜ਼ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਸਾਂਝੀਆਂ ਕਰਦੀ ਹੈ, ਪਰ ਇਸ ਵਾਰ ਅਜਿਹਾ ਵੀ ਉਸ ਵੱਲੋਂ ਨਹੀਂ ਕੀਤਾ ਗਿਆ। ਇੱਥੋਂ ਤੱਕ ਕਿ ਸੋਨਾਲੀ ਹੁਣ Diljit Dosanjh ਨੂੰ ਸੋਸ਼ਲ ਮੀਡੀਆ ਤੇ ਫੋਲੋ ਵੀ ਨਹੀਂ ਕਰ ਰਹੀ ਹੈ। ਪਿਛਲੇ ਇੱਕ ਮਹੀਨੇ ਤੋਂ ਉਹ ਸੋਸ਼ਲ ਮੀਡੀਆ ਦੇ ਉੱਤੇ ਸਿਰਫ ਆਪਣੀਆਂ ਨਿੱਜੀ ਪਰਿਵਾਰਕ ਤਸਵੀਰਾਂ ਜਾਂ ਫਿਰ ਅਧਿਆਤਮਕ ਪੋਸਟਾਂ ਹੀ ਸਟੋਰੀਜ਼ ਦੇ ਉੱਤੇ ਪੋਸਟ ਕਰ ਰਹੀ ਹੈ। ਇਹ ਸਾਰੀਆਂ ਗੱਲਾਂ ਸਾਫ਼ ਕਰ ਦਿੰਦੀਆਂ ਨੇ ਕਿ ਇਹ ਮਾਮਲਾ ਸਿਰਫ ਕਿਸੇ ਨਾਲ ਕੰਮ ਛੱਡ ਦੇਣਾ ਜਾਂ ਫਿਰ ਕਿਸੇ ਨੂੰ ਕੰਮ ਤੋਂ ਕੱਢ ਦੇਣ ਤੱਕ ਸੀਮਤ ਨਹੀਂ ਹੈ, ਸਗੋਂ ਮਾਮਲਾ ਇਸ ਤੋਂ ਵੀ ਵੱਧ ਖਰਾਬ ਹੋ ਚੁੱਕਿਆ ਹੈ। ਦੋਵਾਂ ਦਾ ਕੰਮਕਾਜ ਦਾ ਰਿਸ਼ਤਾ ਕਿਸੇ ਵੱਡੇ ਵਿਵਾਦ ਦੇ ਕਾਰਨ ਇਸ ਤਰ੍ਹਾਂ ਦੇ ਮੋੜ ਦੇ ਉੱਤੇ ਆ ਕੇ ਟੁੱਟਿਆ, ਜਿਸ ਨੂੰ ਹੁਣ ਭਰਪਾਈ ਕਰਨਾ ਮੁਸ਼ਕਲ ਲੱਗ ਰਿਹਾ ਹੈ। ਜਾਣਕਾਰੀ ਮਿਲ ਰਹੀ ਹੈ ਕਿ ਦਿਲਜੀਤ ਅਤੇ ਸੋਨਾਲੀ ਵਿਚਕਾਰ ਮਤਭੇਦ ਦਾ ਕਾਰਨ ਇਹ ਹੈ ਕਿ ਉਸਨੇ ਦਿਲਜੀਤ ਨੂੰ ਕਈ ਤਰੀਕਿਆਂ ਦੇ ਨਾਲ ਗਲਤ ਢੰਗ ਨਾਲ ਪੇਸ਼ ਕੀਤਾ ਅਤੇ ਇਹ ਮੁੱਦਾ ਉਦੋਂ ਸਾਹਮਣੇ ਆਇਆ ਜਦੋਂ Diljit Dosanjh ਨੂੰ ਇਸ ਬਾਰੇ ਦੇ ਵਿੱਚ ਪਤਾ ਲੱਗਿਆ। ਇਸ ਦੇ ਨਾਲ ਹੀ ਦਿਲਜੀਤ ਨੂੰ ਸੋਨਾਲੀ ਦੇ ਮਾੜੇ ਪ੍ਰਬੰਧਾਂ ਬਾਰੇ ਵੀ ਪਤਾ ਲੱਗਿਆ, ਜਿਸ ਤੋਂ ਬਾਅਦ ਸੰਭਵ ਹੈ ਕਿ ਉਸਨੇ ਇਹ ਫੈਸਲਾ ਕਰ ਲਿਆ। ਹਾਲਾਂਕਿ ਕੁਝ ਮੀਡੀਆ ਰਿਪੋਰਟਾਂ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਸੋਨਾਲੀ ਸਿੰਘ ਨੇ ਕਿਹਾ ਕਿ ਇਹ ਬਿਲਕੁਲ ਝੂਠ ਗੱਲ ਹੈ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਕੀ ਉਹ ਹੁਣ ਉਹਨਾਂ ਦੇ ਮੈਨੇਜਰ ਨਹੀਂ ਹਨ, ਯਾਨੀ ਕਿ ਉਹ ਦਿਲਜੀਤ ਦੇ ਮੈਨੇਜਰ ਨਹੀਂ ਹੈ, ਤਾਂ ਉਹਨਾਂ ਕਿਹਾ ਕਿ ਉਹ ਮੇਰੇ ਪਰਿਵਾਰ ਵਾਂਗ ਹਨ ਅਤੇ ਹਮੇਸ਼ਾ ਹੀ ਰਹਿਣਗੇ।
ਇਸ ਵੇਲੇ ਦਿਲਜੀਤ ਨੇ ਕਿਸੇ ਹੋਰ ਨੂੰ ਆਪਣਾ ਮੈਨੇਜਰ ਨਿਯੁਕਤ ਕਰ ਲਿਆ। ਜੇਕਰ ਗੌਰ ਕੀਤੀ ਜਾਵੇ ਤਾਂ Diljit Dosanjh ਦਾ DilLuminati ਟੂਰ ਕਾਫੀ ਜ਼ਿਆਦਾ ਕਾਮਯਾਬ ਰਿਹਾ, ਪਰ ਉਸ ਦੇ ਨਾਲ ਹੀ ਦਿਲਜੀਤ ਦੇ ਕਿਸੇ ਸ਼ੈਤਾਨੀ ਸੀਕ੍ਰੇਟ ਸੁਸਾਇਟੀ ਦੇ ਨਾਲ ਜੁੜੇ ਹੋਣ ਦੀਆਂ ਗੱਲਾਂ ਵੀ ਜ਼ੋਰਾਂ ਦੇ ਉੱਤੇ ਸਨ। ਹਾਲਾਂਕਿ ਦਿਲਜੀਤ ਇਸ ਉੱਪਰ ਕਾਫੀ ਸਫਾਈ ਪੇਸ਼ ਕਰਦੇ ਰਹੇ, ਪਰ ਉਸ ਤੋਂ ਬਾਅਦ ਜਦੋਂ ਹੁਣ ਉਹਨਾਂ ਨੂੰ ਮੇਟ ਗਾਲਾ ਦੇ ਵਿੱਚ ਦੇਖਿਆ ਗਿਆ ਤਾਂ ਉਹਨਾਂ ਨੇ ਪੰਜਾਬੀ ਕਿੰਗ ਪਹਿਰਾਵੇ ਦੇ ਵਿੱਚ ਆਪਣੇ ਆਪ ਨੂੰ ਪੇਸ਼ ਕੀਤਾ ਅਤੇ ਉਹਨਾਂ ਦੀ ਪਹਿਰਾਵੇ ਦੇ ਪਿੱਠ ਦੇ ਉੱਤੇ ਪੰਜਾਬ ਦਾ ਨਕਸ਼ਾ ਅਤੇ ਊੜਾ ਐੜਾ ਗੁਦਵਾਇਆ ਹੋਇਆ ਸੀ, ਜਿਵੇਂ ਉਹ ਇੱਕ ਵਾਰੀ ਫੇਰ ਤੋਂ ਯਾਦ ਦਿਵਾਉਣਾ ਚਾਹੁੰਦੇ ਸੀ ਕਿ ਉਹ ਕੌਣ ਹਨ। ਉਹ ਅੱਜ ਵੀ ਸਿਰਫ ਪੰਜਾਬ ਦੇ ਨਾਲ ਹੀ ਜੁੜੇ ਹੋਏ ਹਨ, ਕਿਸੇ ਸ਼ੈਤਾਨੀ ਸੀਕ੍ਰੇਟ ਸੁਸਾਇਟੀ ਦੇ ਨਾਲ ਨਹੀਂ। ਤੁਹਾਡਾ ਇਸ ਬਾਰੇ ਦੇ ਵਿੱਚ ਕੀ ਕਹਿਣਾ? ਆਪਣੀ ਰਾਏ ਤੁਸੀਂ ਸਾਡੇ ਸੋਸ਼ਲ ਮੀਡੀਆ ਪੇਜਸ ਦੇ ਉੱਤੇ ਕਮੈਂਟਸ ਦੇ ਰਾਹੀਂ ਸਾਂਝੀ ਕਰ ਸਕਦੇ ਹੋ। ਹੋਰ ਜਾਣਕਾਰੀ ਅਤੇ ਤਾਜ਼ਾ ਅਪਡੇਟਸ ਦੇ ਲਈ ਦੇਖਦੇ ਰਹੋ Hamdard tv.